ਤੀਰਥ ਬਰਤ ਨੇਮ ਸੁਚ ਸੰਜਮ ਸਦਾ ਰਹੇ ਨਿਹਕਾਮਾ।
ਤੀਰਥ ਵਰਤ ਨੇਮ ਸੁੱਚ ਸੰਜਮ ਪੰਡਤ ਦੇ ਨੇ ਸਾਰੇ, ਇਹੀ ਉਪਦੇਸ਼ ਕਰ ਰਹੇ ਨੇ, ਇਹੀ ਸੰਤਾਂ ਕੋਲ। ਤੀਰਥ ਵਰਤ, ਤੀਰਥ ਕੀ ਬਣਾ ਲਿਆ? ਅੰਮ੍ਰਿਤਸਰ ਤੀਰਥ ਬਣਾ ਲਏ ਸਾਰੇ ਇਹਨਾਂ ਨੇ। ਵਰਤ ਰੱਖਦੇ ਨਹੀਂ, ਚਲੋ ਹੁਣ ਤਾਂ ਵਰਤ ਵੀ ਰੱਖਣ ਲੱਗ ਗਏ। ਨੇਮ ਇਹਨਾਂ ਨੇ ਬਣਾਏ ਨੇ, ਆ ਨੇਮ ਇਹਨੇ ਮਰਿਆਦਾ, ਮਰਿਆਦਾ ਨੇਮ ਕੱਟ ਕੇ ਮਰਿਆਦਾ ਨੂੰ ਰੱਖ ਲਿਆ। ਮਰਿਆਦਾ ਕੀ ਹੈ? ਨੇਮ ਉਹ ਕੀ ਹੈ? ਦੂਈ ਕੀ ਹੈ? ਸੁੱਚ, ਸੁੱਚ ਭਿੱਟ। ਅਸੀਂ ਜੀ ਵਿਵੇਕੀਆਂ ਕੋਈ ਹੱਥ ਨਹੀਂ ਲਾ ਸਕਦਾ। ਇਹ ਕੀ ਹੈ? ਸੁੱਚ। ਗੁਰਬਾਣੀ ਖਿਲਾਫ ਹੈ ਇਸ ਗੱਲ ਦੇ। ਜੇ ਸੁੱਚ ਸੀ ਤੁਹਾਡੇ ਕੋਲ, ਰਹਿ ਗਏ ਬੁੱਧੂ ਦੇ ਬੁੱਧੂ, ਨਾਮ ਨਹੀਂ ਮਿਲਿਆ। ਨਾਮ ਇਹ ਤੋਂ ਅੱਗੇ ਹੈ, ਇਹ ਖਾਈ ਹੈ ਸਤੋ ਗੁਣ ਦੀ। ਤੀਰਥ ਵਰਤ ਨੇਮ ਸੁੱਚ, ਸੁੱਚ ਵਿੱਚ ਆ ਗਈ ਇਹਦੇ ਔਰ ਸੰਜਮ ਵਿੱਚ ਆ ਗਿਆ, ਸਤੋ ਗੁਣ ਦੀ ਖਾਈ ਚ ਡਿੱਗੇ ਹੋਏ ਨੇ ਸਾਰੇ। ਇਹੀ ਸੰਤਾਂ ਕੋਲ, ਇਹ ਆਪਣੇ ਆਪ ਨੂੰ ਧਾਰਮਿਕ ਸਮਝਣ ਵਾਲਿਆਂ ਕੋਲ, ਹੋਰ ਉਹਨਾਂ ਕੋਲ ਕੱਖ ਨਹੀਂ ਹੈ, ਇਹ ਖਾਈ ਹੈ। ਤੀਰਥ ਵਰਤ ਨੇਮ ਸੁੱਚ ਸੰਜਮ
ਸਦਾ ਰਹੇ ਨਿਹਕਾਮਾ।
ਸਦਾ ਰਹੇ ਨਿਹਕਾਮ, ਇਹਨਾਂ ਦੀ ਇੱਛਾ ਹੀ ਨਾ ਰਹੇ ਤਿੰਨਾਂ ਚੀਜ਼ਾਂ, ਨਾ ਤੀਰਥ ਦੀ, ਨਾ ਵਰਤ, ਨਾ ਨੇਮ, ਨਾ ਸੁੱਚ, ਨਾ ਸੰਜਮ, ਇਹਨਾਂ ਦੀ ਇੱਛਾ ਪੈਦਾ ਹੀ ਨਾ ਹੋਵੇ ਤਾਂ ਇਹ ਖਾਈ ਚੋਂ ਨਿਕਲੂਗਾ। ਜੇ ਇੱਕ ਦੀ ਵੀ ਇੱਛਾ ਹੈ, ਖਾਈ ਚ ਰਹੂਗਾ। ਨੇ ਕੰਮਾਂ ਇਹਨਾਂ ਦੀ ਕਾਮਨਾ ਨਾ ਹੋਵੇ ਬਿਲਕੁਲ, ਇਹ ਫਸਾਉਣ ਵਾਲੀਆਂ ਨੇ ਸਾਰੀਆਂ ਚੀਜ਼ਾਂ। ਇਹਨਾਂ ਦਾ ਇਹ ਧਰਮ, ਜਿਹੜੇ ਇਹਨੂੰ ਧਰਮ ਮੰਨਦੇ ਨੇ ਖਾਈ ਚੋਂ ਨਿਕਲ ਨਹੀਂ ਸਕਦੇ। ਸਦਾ ਰਹੇ ਨਿਹਕਾਮ।
ਤ੍ਰਿਸ਼ਨਾ ਅਰ ਮਾਇਆ ਭਰਮ ਚੁੱਕਾ ਚਿਤਵਤ ਆਤਮ ਰਾਮਾ।
ਆ ਤ੍ਰਿਸ਼ਨਾ ਔਰ ਮਾਇਆ, ਮਾਇਆ ਵਾਸਤੇ ਤ੍ਰਿਸ਼ਨਾ, ਇਹਦਾ ਭਰਮ ਚੁੱਕ ਗਿਆ, ਮਾਇਆ ਨਾਲ ਸੁੱਖ ਨਹੀਂ ਹੈ।
ਹਰ ਮਾਇਆ।
ਇਹ ਹੁਣ ਵਰਲਡ ਵੀ ਮੰਨਦੀ ਹੈ ਸਾਰੀ, ਇਹ ਸਾਰੇ ਸਿਆਣੇ ਵੀ ਮੰਨਦੇ ਨੇ, ਪਹਿਲਾਂ ਨਹੀਂ ਸੀ ਮੰਨਦੇ। ਇਸ ਕਰਕੇ ਇਹ ਵਿਆਖਿਆ ਨੂੰ ਤਾਂ ਸਾਰੀ ਵਰਲਡ ਨਹੀਂ ਮੰਨ ਲੈਣਾ, ਵਰਲਡ ਲੈਵਲ ਦੀ ਵਿਆਖਿਆ ਹੈ। ਗੁਰਬਾਣੀ ਦੀ ਇਸੇ ਲੈਵਲ ਦੀ ਵਿਆਖਿਆ ਤੋਂ ਘੱਟੇ ਦੀ ਵਿਆਖਿਆ ਜੇ ਕਰਾਂਗੇ ਸੰਪਰਦਾਇਕਤਾ ਬਣ ਜੂਗੀ, ਫਿਰ ਇਹ ਸੰਪਰਦਾਇਕਤਾ ਬਣ ਜੂਗੀ। ਸਾਰੇ ਸੰਸਾਰ ਵਾਸਤੇ ਹੈ, ਸੰਸਾਰ ਦੇ ਆਦਮੀ ਵਾਸਤੇ ਹੈ। ਮਾਇਆ ਦੀ ਜਿਹੜੀ ਹੈਗੀ ਹੈ ਚਿਤਵਣਾ, ਇਹਦੇ ਹੀ ਝਗੜੇ ਨੇ ਸੰਸਾਰ 'ਚ ਸਾਰੇ। ਕਰਪਸ਼ਨ ਮਾਇਆ ਦੀ ਹੈ, ਧੱਕੇਸ਼ਾਹੀ ਮਾਇਆ ਵਾਸਤੇ, ਲੁੱਟਾਂ ਖੋਹਾਂ ਮਾਇਆ ਵਾਸਤੇ ਨੇ, ਇਹੀ ਨੇ ਨਾ। ਹਥਿਆਰ ਬਣਾਉਂਦੇ ਨੇ ਵੇਚਣ ਵਾਸਤੇ, ਸਿਆਸਤ ਕਰਦੇ ਇਹਨਾਂ ਨੂੰ ਲੜਾ ਦੀ ਹਥਿਆਰ ਵੇਚੀ ਹੋ ਗਈ ਮਾਇਆ ਵਾਸਤੇ। ਜੋ ਤਾਣੇ ਬਾਣੇ ਆਦਮੀ ਸ਼ਰਾਰਤੀ ਦਿਮਾਗ 'ਚ, ਦਿਮਾਗ ਦੇ ਵਿੱਚ ਚਰਖਾ ਚੱਲਦਾ ਹੈ, ਸ਼ੈਤਾਨ ਦਾ ਚਰਖਾ ਮਾਇਆ ਵਾਸਤੇ ਚੱਲਦਾ ਸਾਰਾ ਦਿਨ, ਇਹਦੀ ਪ੍ਰਾਪਤੀ ਵਾਸਤੇ।
ਮਾਇਆ ਸ਼ੈਤਾਨ ਦੀ ਸ਼ਕਤੀ ਦਾ ਨਾਮ ਹੈ। ਸ਼ੈਤਾਨ ਦੀ ਸ਼ਕਤੀ ਕੀ ਹੈ? ਮਾਇਆ। ਸ਼ੈਤਾਨ ਆਪਣੇ ਵੱਸ ਕਰਨ ਵਾਸਤੇ ਮਾਇਆ ਰੱਖੀ ਹੋਈ ਹੈ, ਸਾਰੇ ਉਹਦੇ ਵੱਸ ਨੇ। ਜਿਹੜਾ ਮਾਇਆ ਨਾਲ ਜੁੜਿਆ ਹੈ, ਮਾਇਆ ਦੀ ਇੱਛਾ ਸ਼ੈਤਾਨ ਦੇ ਕਾਬੂ 'ਚ ਹੈ। ਸ਼ੈਤਾਨ ਕੌਣ ਹੈ? ਜਮ। ਜਮ ਨੇ ਜਾਲ 'ਚ ਫਸਾਉਣ ਵਾਸਤੇ ਮਾਇਆ ਖਣਾਈ ਹੋਈ ਹੈ। ਜਿਵੇਂ ਜਾਲ ਲਾ ਕੇ ਸ਼ਿਕਾਰੀ ਕੀ ਕਰਦਾ? ਦਾਣੇ ਖੜਾਉਂਦਾ, ਚੋਗਾ ਖੜਾਉਂਦਾ ਨਾ, ਉੱਤੇ ਜਾਲ ਲਾ ਕੇ, ਮਾਇਆ ਚੋਗਾ ਉੱਤੇ ਜਾਲ ਹੈ, ਪਰ ਜਿਹੜਾ ਚੋਗਾ ਚੁਗਦਾ ਫਸ ਜਾਂਦਾ। ਇਹ ਜਾਲ ਹੈ, ਜਿਹਨੂੰ ਤਾਂ ਜਾਲ ਦੀਂਦਾ ਉਹਦਾ ਚੋਗੇ ਤੋਂ ਬਚ ਕੇ ਚੁਗਦਾ, ਸਮਝਿਆ ਨਹੀਂ? ਉਹ ਤਾਂ ਉੱਤੇ ਦੀ ਬਹਿ ਕੇ ਜਾਲ ਦੇ ਦਾਣੇ ਚੱਕ ਲੈਂਦਾ, ਉੱਤੋਂ ਹੀ ਉੱਡ ਜਾਂਦਾ। ਜਿਹਨੇ ਹੁਣ ਇਕੱਠਾ ਕਰਨਾ ਚੋਗਾ, ਉਹ ਥੱਲੇ ਜਾਲ ਦੇ ਥੱਲੇ ਵੜ ਜਾਂਦਾ,
ਇਹਨੂੰ ਵੱਧ ਚਾਹੀਦਾ।
ਉਹ ਫਿਰ ਆਪਣਾ ਘੇਰਾ ਕਰ ਲੈਂਦਾ ਵੀ ਇੰਨਾ ਏਰੀਆ ਮੇਰਾ, ਉਹ ਏਰੀਆ ਵਾ ਫਿਰ ਕਿਲਾ ਬਣਾ ਲੈਂਦਾ। ਮਿਸਲਾਂ ਐਵੇਂ ਬਣਾਈਆਂ ਸੀ ਜਿਨ੍ਹਾਂ ਨੇ ਮਿਸਲਾਂ ਬਣਾਈਆਂ ਤੇ ਜਾਲ ਦੇ ਥੱਲੇ ਵੜ ਗਏ, ਅਕਾਲੀ ਫੂਲਾ ਸਿੰਘ ਉੱਤੇ ਬੈਠ ਕੇ ਚੁੱਕਦੇ ਰਹੇ। ਉਹ ਕਹਿੰਦੇ ਸਰੀਰ ਹੈ, ਜਿੰਨਾ ਚਿਰ ਹੈਗਾ ਚੋਗਾ ਚੁੱਕ ਲਓ, ਬਾਕੀ ਉੱਡ ਜਾਂਦੇ ਉੱਤੋਂ ਹੀ। ਉਹ ਅਸੀਂ ਬਹੁਤਾ ਇਕੱਠਾ ਕਰੇ ਨਾਲ ਦਾ ਜਾਣੇ, ਸਰੀਰ ਬਣੀ ਜਾਣਾ ਨਾਲ ਦਾ, ਇਕੱਠਾ ਕਦ ਨੂੰ ਕਰਨਾ? ਉਹ ਉੱਤੇ ਬਹਿ ਕੇ ਚੁੱਕਦੇ ਰਹੇ ਬਸ। ਇੱਕ ਥੱਲੇ ਵੜ ਕੇ ਚੁੱਕਦੇ ਨੇ, ਜਾਂ ਉੜਨਾ ਪੈਂਦਾ, ਥੱਲੇ ਵਾਲੇ ਨਹੀਂ ਉੱਡ ਸਕਦੇ, ਫਿਰ ਨਹੀਂ ਜਾਲ ਉੜਨ ਦਿੰਦਾ। ਥੱਲੇ ਵਾਲੇ ਫਸ ਜਾਂਦੇ, ਉੱਤੇ ਉੱਤੇ ਬੈਠ ਕੇ ਚੁੱਕ ਲਓ, ਤੇ ਉੱਤੇ ਬੈਠ ਕੇ ਚੁਗੀ ਦਾ ਹੁੰਦਾ ਚੋਗਾ ਮਾਇਆ ਦੇ। ਉਹ ਇੱਕ ਖਾਈ 'ਚ ਵੜ ਕੇ ਥੱਲੇ ਡੂੰਘੀ ਖੱਡ 'ਚ। ਹਾਂਜੀ,
ਤ੍ਰਿਸ਼ਨਾ ਅਰ ਮਾਇਆ ਭਰਮ ਚੂਕਾ ਚਿਤਵਤ ਆਤਮ ਰਾਮਾ।
ਤ੍ਰਿਸ਼ਨਾ ਔਰ ਮਾਇਆ ਦਾ ਭਰਮ ਚੁੱਕਿਆ ਗਿਆ,
ਚਿਤਵਤ ਆਤਮ ਰਾਮਾ।
ਸੁੱਖ ਨਹੀਂ ਮਾਇਆ ਵਿੱਚ ਹੈ। ਜਿਸ ਗ੍ਰਹਿ ਬਹੁਤ ਤਿਸੇ ਗ੍ਰਹਿ ਚਿੰਤਾ।
ਚਿੰਤਾ।
ਜਿੱਦਣ ਇਹ ਸਮਝ ਆ ਗਈ ਉਹ ਭਰਮ ਚੁੱਕਿਆ ਗਿਆ, ਫਿਰ ਬਹੁਤੀ ਗੱਲ ਨੂੰ ਇਕੱਠੀ ਕਰੂਗਾ, ਕਿਉਂ ਚਿੰਤਾ ਪਾਲੂਗਾ? ਜੇ ਆ ਜਾਏ ਤਾਂ ਸਿੱਟਣ ਇਸ ਕਰਕੇ ਨਹੀਂ ਜਾਂਦਾ ਕਿ ਤੈਨੂੰ ਡਿਊਟੀ ਦਿੱਤੀ ਹੈ, ਖਬਰ ਕਿਹਦੀ ਹੈ ਮਾਇਆ, ਤੇਰੀ ਨਹੀਂ ਹੈ। ਜੇ ਬੈਂਕ 'ਚ ਕੋਈ ਜਮ੍ਹਾਂ ਕਰਾਉਣ ਚਲਾ ਜਾਵੇ ਪੈਸੇ, ਬੈਂਕ ਵਾਲੇ ਜਵਾਬ ਨਹੀਂ ਦੇ ਸਕਦੇ। ਜੇ ਬੈਂਕ ਵਾਲੇ ਜਵਾਬ ਦੇਣ, ਉਹਦੇ ਹੋ ਜਾ ਡਕੈਤੀ ਰਾਤ ਨੂੰ। ਪੁੱਛ ਪ੍ਰਤੀਤ ਉਹਨਾਂ ਦੇ ਵੀ ਤੁਸੀਂ ਮਾਇਆ ਕਿਉਂ ਨਹੀਂ ਲਈ, ਤੁਹਾਡੀ ਡਕੈਤਾਂ ਨਾਲ ਮਿਲੀ ਭੁਗਤ ਨਹੀਂ ਸੀ ਕਿਤੇ। ਉਹ ਸ਼ੱਕ ਦੇ ਦਾਇਰੇ 'ਚ ਆ ਜਾਂਦੇ ਨੇ, ਤੁਹਾਡੇ ਕੋਲ ਤਾਂ ਸਟਰੋਂਗ ਰੂਮ ਸੀਗਾ, ਤੁਸੀਂ ਇਹਦੇ ਤਾਂ ਲਈ ਨਹੀਂ, ਗਾਂ ਕੇ ਨੂੰ ਫੂਕ ਮਾਰਦੀ ਹੋਵੇ ਡਕੈਤ ਨੂੰ ਵੀ ਭਾਈ ਅਸੀਂ ਲਈ ਨਹੀਂ ਮਾਇਆ ਫਲਾਣੇ ਤੋਂ ਪਈ ਹੈ। ਉਹ ਇਨਕੁਆਰੀ ਦੇ ਦਾਇਰੇ 'ਚ ਆ ਜਾਂਦੇ ਨੇ, ਔੜੇ ਵੀ ਚਾਹੀਦੇ ਨੇ।
ਇਸ ਕਰਕੇ ਅਸੀਂ ਮਨਾ ਤਾਂ ਨਹੀਂ ਕਰ ਸਕਦੇ, ਪਰ ਹੈ ਉਹਦੀ ਉਹ ਜਿਹਦੀ ਹੈ, ਹੈ ਤਾਂ ਉਹਦੀ ਉਹ ਜਿਹਦੀ ਹੈ। ਬੈਂਕ ਦਾ ਰੱਖ ਲੈਂਦਾ ਰਾਤ ਨੂੰ, ਖਾਤੇ 'ਚ ਉਹਦੇ ਚਾੜ੍ਹ ਦਿੰਦਾ, ਉਹਦੀ ਹੈਗੀ ਹੈ, ਬਲਕਿ ਉਹਦੀ ਵੀ ਨਹੀਂ ਹੈ। ਉਹ ਤਾਂ ਬੈਂਕ ਦੀ ਗਈ, ਜੇ ਡਾਕਾ ਪੈ ਜਾ ਬੈਂਕ ਦਾ ਗਿਆ, ਉਹਦੀ ਨਹੀਂ ਗਈ, ਉਹਦੀ ਨਹੀਂ ਗਈ ਹੈ, ਨਾ ਮੁਲਾਜ਼ਮ ਦੀ ਗਈ ਹੈ। ਗਈ ਕਿਹਦੀ ਹੈ? ਗਈ ਹੈ ਬੈਂਕ ਦੀ, ਬੈਂਕ ਮਾਲਕ ਹੈ। ਜੇ ਚਲੀ ਗਈ ਤਾਂ ਪਰਮੇਸ਼ਰ ਦੀ ਚਲੀ ਗਈ, ਆ ਗਈ ਤਾਂ ਪਰਮੇਸ਼ਰ ਦੀ ਆ ਗਈ। ਇਹ ਨੀਤੀ ਹੈ, ਰੀਤੀ ਨਹੀਂ ਹੈ, ਨੀਤੀ ਹੈ। ਇਹ ਨੀਤੀ ਹੈ, ਗੁਰਮੁਖਾਂ ਦੀ ਨੀਤੀ ਹੈ, ਰੀਤੀ ਨਹੀਂ ਹੁੰਦੀ ਗੁਰਮੁਖਾਂ ਦੀ, ਨੀਤੀ ਹੁੰਦੀ ਹੈ। ਰੀਤੀ ਹੁੰਦੀ ਹੈ ਸੰਸਾਰ ਦੀ, ਸੰਸਾਰ ਦੀ ਰੀਤੀ ਹੁੰਦੀ ਹੈ, ਧਾਰਮਿਕ ਬੰਦਿਆਂ ਦੀ ਨੀਤੀ ਹੁੰਦੀ ਹੈ। ਨੀਅਤ ਨੀਤੀ ਨੂੰ ਕਹਿੰਦੇ ਨੇ। ਹਉਮੈ ਤਿਆ ਪ੍ਰੀਤ ਪ੍ਰਥਮੈ ਤਿਆਗੀ ਹਉਮੈ, ਹਉਮੈ ਪ੍ਰੀਤ ਦੁਤੀਆ ਤਿਆਗੀ ਲੋਕਾ ਹਾਂ, ਸੰਸਾਰ ਦੀ ਰੀਤ ਹੁੰਦੀ ਹੈ, ਨੀਤੀ ਨਹੀਂ ਹੁੰਦੀ ਹੈ।
ਰੀਤ।
ਸੰਸਾਰ ਦੀ ਨੀਤੀ ਕੀ ਹੁੰਦੀ ਹੈ? ਨੀਤੀ ਕੁਟਲ ਨੀਤੀ ਹੁੰਦੀ ਹੈ ਸੰਸਾਰ ਦੀ, ਕੱਲੀ ਨਹੀਂ ਹੁੰਦੀ ਨੀਤੀ, ਕੁਟਲ ਨੀਤੀ ਹੁੰਦੀ ਹੈ। ਕੁਟਲ ਨੀਤੀ ਹੁੰਦੀ ਧੋਖਾ ਦੇਣਾ। ਸੰਸਾਰ ਦੀ ਨੀਤੀ ਗੁਰਮੁਖਾਂ ਦੀ ਨੀਤੀ ਧੋਖਾ ਦੇਣਾ ਨਹੀਂ ਹੈ। ਬੈਂਕ ਦੀ ਨੀਤੀ ਧੋਖਾ ਦੇਣਾ ਨਹੀਂ, ਉਹਨੂੰ ਸੇਫਟੀ ਕਰਤੀ ਉਹਦੀ, ਲਿਆ ਭਾਈ ਰੱਖ ਜਾ, ਕੋਈ ਗੱਲ ਨਹੀਂ, ਉਹਨੂੰ ਸੇਫ ਕਰਤਾ, ਬੇਫਿਕਰ ਕਰਤਾ। ਜਿਵੇਂ ਬੇਫਿਕਰ ਉਹ ਕਰਦਾ ਹੈ, ਉਵੇਂ ਬੇਫਿਕਰ ਭਗਤ ਕਰਦਾ ਸਾਰਿਆਂ ਨੂੰ। ਭਗਤ ਵੀ ਬੇਫਿਕਰ ਕਰਦਾ, ਸਭ ਦਾ ਬੋਝ ਲਾਹੁੰਦਾ ਦਿਮਾਗ ਤੋਂ। ਗੁਰਮਤਿ ਸਭ ਦਾ ਬੋਝ ਉਤਾਰ ਰਹੀ ਹੈ, ਸਰਕਾਰ ਦੀ ਹੈ ਨਾ ਇਹ। ਕਾਨੂੰਨ ਕਿਹਦਾ? ਸਰਕਾਰ ਦਾ। ਹੁਕਮ ਕਿਹਦਾ? ਗੁਰਬਾਣੀ ਸਰਕਾਰ ਦਾ। ਪਰਮੇਸ਼ਰ ਦੀ ਸਰਕਾਰ ਹੈ ਨਾ, ਸਾਰਿਆਂ ਦੇ ਦਿਮਾਗ ਤੇ ਬੋਝ ਲਾਹ ਰਹੇ ਹੈ। ਉਹਦਾ ਪੰਜਾਹ ਲੱਖ ਰੁਪਈਆ ਹੋਵੇ, ਬੈਂਕ ਰਾਤ ਨੂੰ ਨਾਲ ਉਹਨਾਂ ਨੀਂਦ ਨਹੀਂ ਆਉਣੀ ਵਿਚਾਰੇ ਨੂੰ, ਉਹਦਾ ਬੋਝ ਲਾਹੁਣਾ। ਸਰਕਾਰ ਨੇ ਬਣਾਇਆ ਹੋਇਆ ਬੈਂਕ, ਉਹਦਾ ਬੋਝ ਲਾਹੋ ਤੁਸੀਂ। ਇਸ ਕਰਕੇ ਇਹ ਕਾਨੂੰਨ ਬੋਝ ਲਾਹੁੰਦਾ ਸਾਰਿਆਂ ਦਾ ਦਿਮਾਗ ਤੋਂ, ਕਿਸੇ ਦਿਮਾਗ ਤੇ ਬੋਝ ਨਾ ਰਹੇ।